ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਸਰਕਾਰੀ ਅਦਾਰਿਆਂ ਅਤੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜੋ ਭ੍ਰਿਸ਼ਟਾਚਾਰ ਦੇ ਮਾਮਲੇ ਆਉਂਦੇ ਨੇ, ਉਸ ਨੂੰ ਬਿਲਕੁਲ ਬੰਦ ਕੀਤਾ ਜਾਵੇਗਾ, ਜਿਸ ਦੇ ਤਹਿਤ ਲਗਾਤਾਰ ਹੁਣ ਤੱਕ ਕਈ ਕਾਰਵਾਈਆਂ ਕੀਤੀਆਂ ਗਈਆਂ ਨੇ ਅਤੇ ਉਹ ਜਾਰੀ ਨੇ। ਪਰ ਇੱਕ ਪਾਸੇ ਸਰਕਾਰ ਵੱਲੋਂ ਜਿੱਥੇ ਸਖਤ ਆਦੇਸ਼ ਨੇ ਤੇ ਕਾਰਵਾਈ ਕਰਨ ਦੀ ਗੱਲ ਵੀ ਕਹੀ ਜਾਂਦੀ ਹੈ, ਪਰ ਦੂਜੇ ਪਾਸੇ ਕੁਝ ਅਜਿਹੇ ਮੁਲਾਜ਼ਮ ਨੇ ਜੋ ਸਰਕਾਰ ਦੇ ਇਸ ਸੁਪਨੇ ਨੂੰ ਪੂਰਾ ਨਹੀਂ ਹੋਣ ਦੇ ਰਹੇ। ਮਾਮਲਾ ਹੈ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਕੋਟਸੁਖੀਏ ਦਾ, ਜਿੱਥੇ ਕਿ ਇੱਕ ਸ਼ਖਸ ਵੱਲੋਂ ਦੋ ਮੁਲਾਜ਼ਮਾਂ ਉੱਤੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਵੱਲੋਂ ਉਹਨਾਂ ਤੋਂ ਪੈਸੇ ਮੰਗੇ ਜਾ ਰਹੇ ਨੇ, ਉਹਨਾਂ ਵੱਲੋਂ ਗੂਗਲ ਪੇ ਵੀ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟ ਸੁਖੀਆ ਦੇ ਰਾਸ਼ਨ ਡਿਪੂ ਹੋਲਡਰ ਔਰਤ ਦੇ ਪਤੀ ਨੇ ਇਲਜ਼ਾਮ ਲਾਏ ਹਨ ਕਿ ਫਰੀਦਕੋਟ ਦੇ ਫੂਡ ਸਪਲਾਈ ਵਿਭਾਗ ਵਿੱਚ ਕੰਮ ਕਰਦੇ ਦੋ ਡੀਲਿੰਗ ਹੈੱਡ ਵਿਅਕਤੀਆਂ ਵੱਲੋਂ ਲਗਭਗ ਸਾਰੇ ਹੀ ਡਿਪੂ ਹੋਲਡਰਾਂ ਤੋਂ ਉਹਨਾਂ ਦੀ ਕਮਿਸ਼ਨ ਜਾਰੀ ਕਰਨ ਬਦਲੇ ਰਿਸ਼ਵਤ ਮੰਗੀ ਜਾਂਦੀ ਹੈ। ਜੇਕਰ ਕੋਈ ਡਿਪੂ ਹੋਲਡਰ ਅਜਿਹੀ ਰਿਸ਼ਵਤ ਨਹੀਂ ਦਿੰਦਾ ਤਾਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਉਸ ਦਾ ਕਮਿਸ਼ਨ ਵੀ ਜਾਰੀ ਨਹੀਂ ਕੀਤਾ ਜਾਂਦਾ। ਨਾਲ ਹੀ ਉਹਨਾਂ ਕਿਹਾ ਕਿ ਡਿਪੂ ਹੋਲਡਰਾਂ ਵੱਲੋਂ ਜੋ ਅੱਗੇ ਫੀਸ ਭਰਨੀ ਹੋਈ, ਉਹ ਫੀਸ ਨਹੀਂ ਭਰੀ ਜਾਂਦੀ, ਉਹਨਾਂ ਤੋਂ ਦੁੱਗਣੀ ਫੀਸ ਲਈ ਜਾਂਦੀ ਹੈ ਤੇ ਨਾ ਹੀ ਕੋਈ ਇਹਨਾਂ ਦੀ ਰਸੀਦ ਲਈ ਜਾਂਦੀ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਗੁਰਜੀਤ ਸਿੰਘ, ਜ਼ਿਲ੍ਹਾ ਕੰਟਰੋਲਰ ਫੂਡ ਸਪਲਾਈ ਵਿਭਾਗ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਨੂੰ ਮੀਡੀਆ ਥਰੂ ਧਿਆਨ ਵਿੱਚ ਆਇਆ ਹੈ ਅਤੇ ਇਸ ਵਿੱਚ ਜੋ ਵੀ ਸ਼ਿਕਾਇਤ ਹੋਵੇਗੀ, ਉਸ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਬਲਕਰਨ ਸਿੰਘ, ਕੋਟ ਸੁਖੀਆ ਮੇਰਾ ਨਾਂ ਜੀ।
ਬਲਕਰਨ ਜੀ, ਕੀ ਸਮੱਸਿਆ ਆ ਰਹੀ ਹੈਗੀ ਹੈ ਤੁਹਾਨੂੰ ਡਿਪੂ ਸੰਬੰਧੀ?
ਡਿਪੂ ਸੰਬੰਧੀ ਮੇਰੀ ਰਾਸ਼ਨ ਡਿਪੂ ਮੇਰੀ ਮ- ਪਤਨੀ ਮਨਦੀਪ ਕੌਰ ਦੇ ਨਾਂ ਤੇ ਹੈ, ਪਿੰਡ ਕੋਟ ਸੁਖੀਆ, ਜਿਸ ਦਾ ਲਾਇਸੈਂਸ ਨੰਬਰ ਤਿੰਨ ਸੌ ਤਰਵੰਜਾ ਹੈ ਜੀ। ਤੇ ਉਹ ਮੈਨੂੰ ਪਿਛਲੇ ਪੰਜ ਸਾਲਾਂ ਤੋਂ ਡਿਪੂ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ। ਦਿੱਕਤਾਂ ਕਰਨ ਵਾਲੇ ਜਿਹੜੇ ਹੈ ਬੰਦੇ ਬੈਠੇ, ਮਨਦੀਪ ਤੇ ਗੁਰਦਿੱਤਾ ਜੀ, ਉਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਇੱਕ ਇੱਕ ਸੀਟ ਤੇ ਬੈਠਿਆਂ ਨੂੰ, ਜੋ ਕਿ ਕਾਫੀ ਸਮੇਂ ਤੋਂ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਨੂੰ ਬੜਾਵਾ ਦੇ ਰਹੇ ਆ। ਜੋ ਕਿ ਜੋ ਸਾਡਾ ਲਾਇਸੈਂਸ ਰੈਵਨਿਊ ਹੁੰਦਾ ਜੀ, ਉਹਦੀ ਫੀਸ ਹੈ ਜੀ, ਸਰਕਾਰੀ ਫੀਸ ਉਹਦੀ ਪੰਜ ਸੌ ਰੁਪਏ ਜੀ। ਮੈਂ ਤਿੰਨ ਵਾਰੀ ਲਾਇਸੈਂਸ ਰੈਵਨਿਊ ਕਰਾਇਆ ਜੀ ਤਿੰਨਾਂ ਸਾਲਾਂ ਦੇ ਵਿੱਚ। ਪਹਿਲਾਂ ਉਹਨਾਂ ਨੇ ਮੈਥੋਂ ਦੋ ਸਾਲਾਂ ਦੀ ਫੀਸ ਲਈ ਹੈ ਪੱਚੀ ਸੌ ਰੁਪਏ ਜੀ, ਜਿਸ ਦੀ ਫੀਸ ਸੀ ਹਜ਼ਾਰ ਰੁਪਇਆ। ਉਸ ਤੋਂ ਬਾਅਦ ਮੈਂ ਤਿੰਨ ਸਾਲਾਂ ਦਾ ਸੀ ਲਾਇਸੈਂਸ ਜਮ੍ਹਾਂ ਕਰਾਇਆ, ਰੈਵਨਿਊ ਕਰਾਇਆ, ਉਸ ਦੀ ਮੇਰੇ ਤੋਂ ਫੀਸ ਲਈ ਉਹਨਾਂ ਨੇ ਪੈਂਤੀ ਸੌ ਰੁਪਇਆ ਜੀ, ਜਿਸ ਦੀ ਫੀਸ ਲੀਗਲ ਤੌਰ ਤੇ, ਜਿਸ ਦੀ ਫੀਸ ਜੇ ਮੈਨੂੰ ਪਤਾ ਲੱਗਿਆ ਰੌਲਾ ਪਿਆ, ਪੰਦਰਾਂ ਸੌ ਰੁਪਇਆ ਜੀ। ਤੇ ਇਸ ਵਾਰ ਮੈਂ ਦੋ ਹਜ਼ਾਰ ਪੱਚੀ ਅ- ਮਾਰਚ ਨੂੰ, ਜਦੋਂ ਇਕੱਤੀ ਮਾਰਚ ਨੂੰ ਮੈਂ ਕਰਾਇਆ ਜੀ ਲਾਇਸੈਂਸ ਰੈਵਨਿਊ, ਪੰਜ ਸਾਲ ਦਾ ਕਰਾਇਆ ਜੀ, ਉਹਨਾਂ ਨੇ ਮੈਥੋਂ ਫੀਸ ਲਈ ਹੈ ਪੰਜ ਹਜ਼ਾਰ ਰੁਪਇਆ ਜੀ।
ਬਣਦੀ ਕਿੰਨੀ ਸੀ?
ਬਣਦੀ ਪੱਚੀ ਸੌ ਸੀ।
ਪੰਜ ਹਜ਼ਾਰ ਉਹ ਕਿਵੇਂ ਪੇ ਕੀਤਾ ਤੁਸੀਂ?
ਮੈਂ ਉਹਨਾਂ ਨੂੰ ਗੂਗਲ ਪੇ ਕੀਤੇ ਆ ਜੀ ਪੈਸੇ।
ਕੋਈ ਰਸੀਦ ਦਿੱਤੀ ਤੁਹਾਨੂੰ ਉਹਨਾਂ ਨੇ?
ਰਸੀਦ ਨਹੀਂ ਦਿੱਤੀ, ਕੋਈ ਰਸੀਦ ਨਹੀਂ ਦਿੰਦੇ ਜੀ ਉਹ।
ਅੱਛਾ।
ਹਾਂਜੀ ਸਰ।
ਤੇ ਹੋਰ ਕੀ ਸਮੱਸਿਆ ਕ੍ਰੀਏਟ ਕਰਦੇ ਆ? ਹੋਰ ਕੋਈ ਕਮਿਸ਼ਨ ਪੇ ਕਰਨ ਨੂੰ ਵੀ ਲੈ ਕੇ ਪੈਸੇ ਮੰਗਦੇ?
ਜਦੋਂ ਕਮਿਸ਼ਨ ਸਾਡਾ ਆਉਂਦਾ ਜੀ, ਹਰ ਵਾਰੀ ਸਾਡੇ ਬੰਦਿਆਂ ਤੋਂ ਉਹ ਪੈਸੇ ਮੰਗਦੇ ਜੀ।
ਹਾਂਜੀ।
ਇਸ ਵਾਰ ਵੀ ਸਾਥੋਂ ਉਹਨਾਂ ਨੇ ਪੈਸੇ ਮੰਗੇ ਵੀ ਜੇ ਤੁਸੀਂ ਦੀਵਾਲੀ ਤੋਂ ਪਹਿਲਾਂ ਕਮਿਸ਼ਨ ਪਾਉਣਾ ਹੈ ਤੇ ਸਾਨੂੰ ਇੱਕ ਸੌ ਤੇਈ ਬੰਦਿਆਂ ਦਾ ਦਸ ਹਜ਼ਾਰ ਰੁਪਏ ਦੇ ਦਿਓ, ਫਿਰ ਸਾਨੂੰ ਸਾਨੂੰ ਅੱਠ ਹਜ਼ਾਰ ਰੁਪਏ ਦੇ ਦਿਓ ਜੀ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ ਸਾਡੇ ਕੋਲ ਪੈਸੇ ਹੈ ਨਹੀਂ, ਸਾਡਾ ਉਹਨਾਂ ਨੇ ਕਮਿਸ਼ਨ ਨਹੀਂ ਪਾਇਆ ਜੀ।
ਇੱਕ ਜਣੇ ਦਾ ਅੱਠ ਹਜ਼ਾਰ ਰੁਪਏ?
ਨਹੀਂ ਜੀ ਨਹੀਂ, ਸਾਰੇ ਬੰਦਿਆਂ ਤੋਂ ਅੱਠ ਹਜ਼ਾਰ ਰੁਪਏ ਇਕੱਠਾ ਕਰਕੇ ਦੇ ਦਿਓ ਜੀ।
ਅੱਛਾ।
ਪਰ ਬੰਦੇ ਦੇ ਸੌ ਸੌ ਰੁਪਏ ਇਕੱਠਾ ਕਰਕੇ ਦੇ ਦਿਓ ਜੀ।
ਅੱਛਾ।
ਹਾਂ, ਉਹ ਬੰਦੇ ਹਰ ਵਾਰੀ ਪੈਸੇ ਮੰਗਦੇ ਆ ਜੀ। ਉਹ ਸਾਡੀ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਨਾਮ ਕਰਨਾ ਚਾਹੁੰਦੇ।
ਤੇ ਕੀ ਮੰਗ ਕਰਦੇ?
ਅਸੀਂ ਡਾਇਰੈਕਟਰ ਸਾਹਿਬ ਨੂੰ ਵੀ, ਫੂਡ ਸਪਲਾਈ ਡਾਇਰੈਕਟਰ ਸਾਹਿਬ ਨੂੰ ਵੀ ਇਹ ਐਪਲੀਕੇਸ਼ਨ ਪਾਈ ਹੋਈ ਹੈ, ਜਿਹੜੀ ਮੈਂ ਤੁਹਾਨੂੰ ਦਿਖਾ ਦਿੰਦਾ ਐਪਲੀਕੇਸ਼ਨ ਜੀ। ਆਹ ਐਪਲੀਕੇਸ਼ਨ ਹੈ ਜੀ, ਅਸੀਂ ਫੂਡ ਸਪਲਾਈ ਡਾਇਰੈਕਟਰ ਸਾਹਿਬ ਨੂੰ ਪਾਈ ਹੋਈ ਹੈ ਜੀ। ਇਹਦਾ ਹਜੇ ਤੱਕ ਹਜੇ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ ਜੀ। ਅਸੀਂ ਡੀਐਫਐਸਸੀ ਸਾਹਿਬ ਨੂੰ ਵੀ ਮਿਲੇ ਆ, ਪਰ ਡੀਐਫਐਸਸੀ ਸਾਹਿਬ ਨੇ ਵੀ ਇਸ ਦਾ ਕੋਈ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਉਹਨਾਂ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ ਤੇ ਅੱਗੇ ਸਰਕਾਰ ਨੂੰ ਨਾ ਬਦਨਾਮ ਕੀਤਾ ਜਾਵੇ ਤੇ ਸਾਡੀ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਪਹੁੰਚਾਈ ਜਾਵੇ।
ਜੀ।
ਹੁਣੇ ਹੁਣੇ ਤੁਸੀਂ ਆ ਕੇ ਦੱਸਿਆ ਵੀ ਕੋਈ ਕੰਪਲੇਂਟ ਹੋਈ ਆ। ਮੈਨੂੰ ਤੁਸੀਂ ਕੰਪਲੇਂਟ ਵੀ ਦਿਖਾਈ ਆ ਵੀ ਆਹ ਕੰਪਲੇਂਟ ਆ ਕੋਈ ਮਨਦੀਪ ਕੌਰ ਕੇ ਅਮਨਦੀਪ ਕੌਰ ਦੇ ਨਾਂ ਤੇ, ਵਾਈਫ ਆਫ ਬਲਕਰਨ ਸਿੰਘ ਦੇ ਨਾਂ ਤੇ। ਮੇਰੇ ਕੋਲੇ ਕੋਈ ਰਿਟਨ ਹਜੇ ਤੱਕ ਕੰਪਲੇਂਟ ਨਹੀਂ ਆਈਗੀ। ਜੇ ਕੋਈ ਮੇਰੇ ਕੋਲੇ ਜਾਂ ਮੇਰੇ ਹੈੱਡ ਆਫਿਸ ਵੱਲੋਂ ਜਾਂ ਮੇਰੇ ਡਿਪਟੀ ਡਾਇਰੈਕਟਰ ਵੱਲੋਂ ਜਾਂ ਮੇਰੇ ਕੋਲੇ ਕੋਈ ਕੰਪਲੇਂਟ ਆਊਗੀ ਤੇ ਮੈਂ ਉਹਦੀ ਬਕਾਇਦਾ ਇਨਕੁਆਇਰੀ ਕਰਕੇ ਫਿਰ ਉਹਦਾ ਜੋ ਸ- ਸਹੀ ਆ ਕਿ ਗਲਤ ਆ ਕੀ ਆ, ਉਹ- ਉਹਦਾ ਕੱਢਾਂਗੇ।
ਕੀ ਅਹ, ਕੋਈ ਵੀ ਤੁਹਾਡਾ ਵਿਭਾਗੀ ਅਧਿਕਾਰੀ ਕਿਸੇ ਤੋਂ ਫੀਸ ਦੇ ਪੈਸੇ ਆਪਣੇ ਪਰਸਨਲ ਅਕਾਊਂਟ ਟ੍ਰਾਂਸਫਰ ਕਰਵਾ ਸਕਦਾ?
ਨਹੀਂ ਨਹੀਂ ਕਰਾ ਸਕਦਾ ਜੀ। ਉਹਨੂੰ ਸਿਰਫ ਜੇ ਕੋਈ ਫੀਸ ਆ, ਲਾਇਸੈਂਸ ਫੀਸ ਆ, ਉਹ ਖਜ਼ਾਨੇ 'ਚ ਜਮ੍ਹਾਂ ਕਰਾਉਣੀ ਹੁੰਦੀ ਆ, ਉਹਨੂੰ ਚਲਾਨ ਕੱਟ ਕੇ ਦੇ ਸਕਦਾ ਵੀ ਆ ਜਾ ਕੇ ਉੱਥੇ ਕਰਾ ਕੇ ਆ।
ਆਪ ਨਹੀਂ ਕਲੈਕਟ ਕਰ ਤੇ ਜਿਹੜਾ ਅਹ, ਕਹਿੰਦੇ ਕਿ ਕਮਿਸ਼ਨ ਟ੍ਰਾਂਸਫਰ ਕਰਨ ਬਦਲੇ ਵੀ ਪੈਸੇ ਮੰਗੇ ਜਾਂਦੇ ਆ, ਕੋਈ ਅਜਿਹਾ ਕੁਛ ਹੈ ਤੁਹਾਡੇ ਕੋਲ?
ਨਹੀਂ, ਆਪ ਨਹੀਂ ਕਲੈਕਟ ਕਰ ਸਕਦਾ। ਵੇਖੋ ਜੀ, ਜਿਹੜਾ ਡਿਪੂ ਹੋਲਡਰਾਂ ਦਾ ਕਮਿਸ਼ਨ ਆ, ਉਹ ਹੈੱਡਕੁਆਟਰ ਤੋਂ ਟ੍ਰਾਂਸਫਰ ਹੁੰਦਾ, ਇਹ ਬਿੱਲ ਬਣਾ ਕੇ ਭੇਜਣੇ ਹੁੰਦੇ ਆ। ਇਹ ਨਾ ਥੋੜਾ ਜਿਹਾ ਮਸਲਾ ਮੇਰੇ ਸ- ਧਿਆਨ 'ਚ ਆਇਆ ਸੀਗਾ ਵੀ ਲੇਟ ਫੇਟ ਜਿਹੜਾ ਕਮਿਸ਼ਨ ਆ ਉਹ ਥੋੜਾ ਜਿਹਾ, ਕਿਉਂਕਿ ਆਨਲਾਈਨ ਹੁਣ ਖਜ਼ਾਨੇ 'ਚੋਂ ਕਮਿਸ਼ਨ ਜਿਹੜਾ ਅਸੀਂ ਹੈੱਡਕੁਆਟਰ ਭੇਜਦੇ ਆ, ਹੈੱਡਕੁਆਟਰੋਂ ਸਾਡੇ ਉਹ ਬਾਅਦ 'ਚ ਖਜ਼ਾਨੇ ਜਾਂਦਾ ਹੈ, ਟ੍ਰੈਜਰੀ ਜਾ ਕੇ ਉੱਥੋਂ ਪਾਸ ਹੁੰਦਾ ਹੈ। ਉਹਦੇ ਤੇ ਟਾਈਮ ਲੱਗਦਾ ਹੈ। ਕੋਈ ਡਿਪੂ ਹੋਲਡਰਾਂ ਕੰਪਲੀਟ ਕੀਤੀਆਂ ਵੀ ਸਾਡਾ ਕਈ ਐਂਟਰੀਆਂ ਫੇਲ ਹੋ ਗਈਆਂ। ਪਹਿਲੀ ਵਾਰੀ ਇਹ ਕੰਮ ਚੱਲਿਆ ਹੁਣ ਕਮਿਸ਼ਨ ਦਾ ਜਿਹੜਾ ਖਜ਼ਾਨੇ 'ਚੋਂ ਪਾਸ ਹੋਣਾ, ਉਹ ਕਈਆਂ ਦੀਆਂ ਐਂਟਰੀਆਂ ਫੇਲ ਹੋ ਗਈਆਂ, ਉਹਦੇ ਕਰਕੇ ਲੇਟ ਫੇਟ ਜ਼ਰੂਰ ਹੋਇਆ। ਉਹ ਮੇਰੇ ਧਿਆਨ 'ਚ ਸੀਗਾ ਇੰਨਾ ਕੁ, ਪਰ ਕੰਪਲੇਂਟ ਬਾਰੇ ਮੈਨੂੰ ਨਹੀਂ ਪਤਾ ਜਾਂ ਪੈਸਿਆਂ ਬਾਰੇ ਨਹੀਂ, ਮੇਰੇ ਕੋਲ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ।
ਇੱਕ ਰਾਮੇਣ ਦਾ ਡਿਪੂ ਹੋਲਡਰ, ਉਹਨੇ ਵੀ ਐਲੀਗੇਸ਼ਨ ਲਾਈ ਹੈ।
ਠੀਕ ਹੈ ਜੀ। ਉਹ ਆ, ਇੱਕ ਮੇਰੇ ਧਿਆਨ 'ਚ ਆਇਆ ਸੀ ਵੀ ਪੰਜ ਛੇ ਐਂਟਰੀਆਂ, ਮੈਨੂੰ ਨਹੀਂ ਪਤਾ ਉਹਦੇ 'ਚ ਰਾਮੇ ਦੀ ਜਾਂ ਕੋਈ ਵੀ, ਪੰਜ ਛੇ ਐਂਟਰੀਆਂ ਫੇਲ ਹੋ ਗਈਆਂ ਸੀਗੀਆਂ। ਉਹਨਾਂ ਕੁਝ ਪ੍ਰਧਾਨਾਂ ਦੇ ਮੈਨੂੰ ਫੋਨ ਆਏ ਸੀ ਵੀ ਸਾਡੀਆਂ ਜੀ ਐਂਟਰੀਆਂ, ਸਾਡੇ ਕਮਿਸ਼ਨ ਨਹੀਂ ਪਏ। ਜਿਵੇਂ ਕੋਈ ਆਪਣਾ ਕੋਟਕਪੂਰੇ ਦਾ ਪ੍ਰਧਾਨ ਆ ਛਿੰਦਾ ਡਿਪੂ ਹੋਲਡਰ, ਜਾਂ ਫਰੀਦਕੋਟ ਦਾ ਬਿੱਕਰ ਹੈ ਕੱਕਗਿਆਣੇ ਵਾਲਾ, ਜਿਹੜੇ ਪ੍ਰਧਾਨ ਮੈਨੂੰ ਜਾਣਦੇ ਆ, ਬਿੱਲੂ ਬਜਾਜ ਆ, ਉਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਸਾਡੀਆਂ ਜਿਹੜੀਆਂ ਐ- ਸਾਡੇ ਬੰਦਿਆਂ ਦੇ ਕਮਿਸ਼ਨ ਨਹੀਂ ਪਏ। ਉਹਨਾਂ ਨਾਲ ਮੈਂ ਬਾਅਦ ਚ ਇਹਨਾਂ ਨਾਲ ਡੀਲਰ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਐਂਟਰੀਆਂ ਫੇਲ ਹੋ ਗਈਆਂ। ਫਿਰ ਮੈਂ ਚੰਡੀਗੜ੍ਹ ਭੇਜਿਆ, ਫਿਰ ਮੈਡਮ ਅੰਜੂ ਮਾਨ ਜੀ ਨਾਲ, ਪ- ਭਾਸਕਰ ਜੀ ਨਾਲ, ਸਾਡੇ ਜਿਹੜੇ ਐਡੀਸ਼ਨਲ ਡਾਇਰੈਕਟਰ ਆ, ਉਹਨਾਂ ਨਾਲ ਮੈਂ ਗੱਲਬਾਤ ਕਰਕੇ ਉਹਨਾਂ ਦਾ ਕਮਿਸ਼ਨ ਆ ਜਿਹੜਾ ਪਵਾਤਾ।
ਜੇਕਰ ਅਜਿਹਾ ਕੁਝ ਮਾਮਲਾ ਸਾਹਮਣੇ ਆਉਂਦਾ ਤਾਂ ਕਾਰਵਾਈ?
ਜੀ ਬਿਲਕੁਲ ਜੀ ਬਿਲਕੁਲ। ਜੇ ਕੋਈ ਇਹੋ ਜਿਹਾ ਧਿਆਨ ਚ ਆਉਂਦਾ ਵੀ ਜਾਂ ਕਿਸੇ ਨੇ ਕੋਈ ਪੈਸੇ ਲਏ ਆ ਜਾਂ ਸਾਨੂੰ ਲੱਗਦਾ ਵੀ ਕਿਸੇ ਨੇ ਲਾਇਸੈਂਸ ਰਿਨਿਊ ਕਰਨ ਦੇ ਪੈਸੇ ਲਏ ਆ ਜਾਂ ਵੱਧ ਫੀਸ ਲਈ ਆ, ਤੇ ਜੇ ਕੰਪਲੇਂਟ ਆਊਗੀ ਤੇ ਉਹਦੀ ਬਕਾਇਦਾ ਮੈਂ ਇਨਕੁਆਇਰੀ ਕਰਕੇ ਉਹ ਤੇ ਕਾਰਵਾਈ ਕਰਾਂਗੇ।